ਸੋ ਮੇਰਾ ਸਾਰੇ ਪਿਆਰੇ ਸਤਿਕਾਰਤ ਲੋਕਾਂ ਨੂੰ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari। ਸੋ ਅੱਜ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਅ, ਜਿਹੜੀ ਅ, ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਉਹ ਹੈ ਨਿਸ਼ਾਨਦੇਹੀ, ਜਿਹੜਾ ਬਹੁਤ ਮਹੱਤਵਪੂਰਨ ਅ, ਕਿਸਾਨੀ ਕਿਸਾਨਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਕੰਮ ਇਹਦੇ ਨਾਲ ਜੁੜਿਆ ਹੁੰਦਾ ਹੈ ਵੀ ਨਿਸ਼ਾਨਦੇਹੀ ਲੈਣ ਬਾਰੇ ਬਹੁਤ ਦਰਖਾਸਤਾਂ ਪੰਜਾਬ ਦੇ ਵਿੱਚ, ਅ, ਬਾਰਾਂ ਹਜ਼ਾਰ ਸੱਤ ਸੌ ਉਨੱਤੀ ਲਗਭਗ ਪਿੰਡ ਹੈ ਪੰਜਾਬ 'ਚ। ਸੋ ਬਹੁਤ ਸਾਰੀਆਂ ਦਰਖਾਸਤਾਂ ਜਿਹੜੀਆਂ ਅ, ਲਗਭਗ ਤੀਹ ਚਾਲੀ ਹਜ਼ਾਰ ਜਿਹੜੀਆਂ ਦਰਖਾਸਤਾਂ ਉਹ ਹਰ ਮਤਲਬ ਸੀਜ਼ਨ 'ਚ ਆਉਂਦੀਆਂ। ਸੋ ਅਸੀਂ ਅੱਜ ਅ, ਗ- ਜਿਹੜੀ ਹੈਗੀ ਨਿਸ਼ਾਨਦੇਹੀ ਨਾਲ ਸੰਬੰਧਿਤ ਤੁਹਾਨੂੰ ਪੂਰਨ ਜਾਣਕਾਰੀ ਜਿਹੜੀ ਹੈ ਉਹ ਦੇਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕਿਵੇਂ ਨਿਸ਼ਾਨਦੇਹੀ ਕਰਵਾਈ ਜਾ ਸਕਦੀ ਹੈ, ਨਿਸ਼ਾਨਦੇਹੀ ਕਰਾਉਣ ਦੇ ਕੀ ਫਾਇਦੇ ਨੇ ਔਰ ਨਿਸ਼ਾਨਦੇਹੀ ਅ, ਕਿਵੇਂ ਵੀ ਦੂਸਰੇ ਝੰਜਟਾਂ ਤੋਂ ਬਿਨਾਂ ਆਪਾਂ ਮੁਫਤ ਦੇ ਵਿੱਚ ਕਿਵੇਂ ਨਿਸ਼ਾਨਦੇਹੀ ਕਰ ਸਕਦੇ ਹਾਂ। ਸੋ ਸਾਰੀਆਂ ਇਹ ਨਾਲ ਸੰਬੰਧਿਤ ਤੁਹਾਡਾ ਇਸ ਨਾਲ ਗੱਲਬਾਤ ਕਰਾਂਗੇ। ਸੋ ਨਿਸ਼ਾਨਦੇਹੀ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਤੁਸੀਂ ਜਿਹੜੀ ਹੈ ਉਸ ਰਕਬੇ ਦੀ, ਜਿਸ ਰਕਬੇ ਦੀ ਮਤਲਬ ਨਿਸ਼ਾਨਦੇਹੀ ਕਰਾਉਣੀ ਹੈ, ਉਹ ਬੰਦਾ ਮਾਲਕ ਹੋਣਾ ਚਾਹੀਦਾ। ਜਮ੍ਹਾਂਬੰਦੀ ਦੇ ਉੱਪਰ ਜਿਹੜੀ ਹੈ ਅਹ, ਜਿਹੜੀ ਕਿ ਫਰਦ ਕੇਂਦਰ ਵੱਲੋਂ ਅਹ, ਜਾਰੀ ਕੀਤੀ ਜਾਂਦੀ ਹੈ ਔਰ ਉਸ ਤੇ ਤੁਸੀਂ ਖਾਨਾ ਮਾਲਕੀ ਦੇ ਵਿੱਚ ਜਾਂ ਖਾਨਾ ਕਾਸ਼ਤ ਦੇ ਵਿੱਚ ਬਤੌਰ ਮੁਸ਼ਤਰੀ ਮਾਲਕ ਹੋਣੇ 'ਚ ਜ਼ਰੂਰੀ ਹੈ ਔਰ ਮਾਲਕ ਤੋਂ ਬਿਨਾਂ ਬੰਦਾ ਦਰਖਾਸਤ ਨਹੀਂ ਦੇ ਸਕਦਾ। ਸੋ ਇਹਦੀ ਪੰਜਾਬ ਸਰਕਾਰ ਦੀ ਜਿਹੜੀ ਨੋਮੀਨਲ ਥੋੜ੍ਹੀ ਜਿਹੀ ਫੀਸ ਹੁੰਦੀ ਹੈ, ਉਹ ਸੇਵਾ ਕੇਂਦਰ 'ਚ ਭਰ ਕੇ ਤੇ ਉਹ ਤੁ- ਤੁਹਾਨੂੰ ਐਪਲੀਕੇਸ਼ਨ ਜਿਹੜੀ ਹੈ ਫਾਰਵਰਡ ਹੋ ਜਾਂਦੀ ਹੈ, ਅ, ਤਹਿਸੀਲਦਾਰ ਸਾਹਿਬ ਤੋਂ ਮਾਰਕ ਹੋ ਕੇ ਉੱਥੇ ਜਮ੍ਹਾਂ ਹੋ ਜਾਂਦੀ ਹੈ ਔਰ ਫਿਰ ਉਹ ਕਾਨੂੰਗੋ ਸਾਹਿਬਾਨ ਦੇ ਪਾਸ ਪਹੁੰਚ ਜਾਂਦੀ ਹੈ। ਕਾਨੂੰਗੋ ਸਾਹਿਬਾਨ ਜਿਹੜੇ ਹੈ ਬਤੌਰ ਸੀਆਰਓ ਜਿਹੜੇ ਨਿਸ਼ਾਨਦੇਹੀ ਕਰਨ ਦਾ ਇਹਨਾਂ ਕੋਲ ਕਾਨੂੰਨੀ ਅਧਿਕਾਰ ਹੈ ਔਰ ਜਿਹੜੇ ਪਟਵਾਰੀ ਹਲਕਾ ਹੈ ਉਹ ਆਪਣਾ ਰਿਕਾਰਡ ਜਿਹੜਾ ਕਾਨੂੰਗੋ ਸਾਹਿਬਾਨ ਨੂੰ ਪੇਸ਼ ਕਰਦੇ ਆ। ਸੋ ਨਿਸ਼ਾਨਦੇਹੀ ਵਾਸਤੇ ਇੱਕ ਨਕਲ ਜਮ੍ਹਾਂਬੰਦੀ, ਉਹਦੀ ਫੀਸ ਭਰ ਕੇ ਸੇਵਾ ਕੇਂਦਰ 'ਚ ਜਮ੍ਹਾਂ ਹੋ ਗਈ, ਉਸ ਤੋਂ ਬਾਅਦ ਉਹ ਕਾਨੂੰਗੋ ਸਾਹਿਬਾਨ ਕੋਲੇ ਚਲੀ ਜਾਏਗੀ। ਕਾਨੂੰਗੋ ਸਾਹਿਬਾਨ ਤੋਂ ਆਪਾਂ ਮਿਲ ਕੇ ਆਪਣੇ ਅਫਸਰ ਸਾਹਿਬਾਨ ਨੂੰ ਅਹ, ਉਹਨਾਂ ਨੂੰ ਪੁੱਛ ਲੈਣਾ ਵੀ, ਕਿਉਂਕਿ ਉਹਨਾਂ ਕੋਲੇ ਬਹੁਤ ਸਾਰੇ ਪਿੰਡ ਹੁੰਦੇ ਆ, ਦਸ ਤੋਂ ਪੰਦਰਾਂ ਪਟਵਾਰੀ ਇੱਕ ਕਾਨੂੰਗੋ ਸਾਹਿਬਾਨ ਕੋਲੇ ਹੁੰਦੇ ਆ, ਬਹੁਤ ਤੀਹ ਚਾਲੀ ਪਿੰਡਾਂ ਦਾ ਇੰਚਾਰਜ ਹੁੰਦਾ ਕਾਨੂੰਗੋ ਸਾਹਿਬਾਨ। ਫਿਰ ਉਹ ਤੁਹਾਨੂੰ ਵੱਖ-ਵੱਖ ਪਿੰਡਾਂ ਦੀ ਵੰਡ ਕੇ ਤੁਹਾਨੂੰ ਡੇਟ ਦੇ ਦੇਗਾ ਵੀ ਇਸ ਡੇਟ ਨੂੰ ਆਪਾਂ ਨਿਸ਼ਾਨਦੇਹੀ ਕਰਾਂਗੇ। ਸੋ ਉਸ ਡੇਟ ਨੂੰ ਤੁਸੀਂ ਅਹ, ਆਪਣੀਆਂ ਝੰਡੀਆਂ, ਆਪਣੇ ਵਰਮੇ, ਕਹੀਆਂ ਤਿਆਰ ਰੱਖਣੇ ਹੈ ਤਾਂ ਜੋ ਤੁਸੀਂ ਨਿਸ਼ਾਨ ਲਾਉਣ 'ਚ ਤੁਹਾਨੂੰ ਕੋਈ ਦਿੱਕਤ ਨਾ ਆਵੇ। ਔਰ ਜਿਹੜੇ ਅਹ, ਉਸ ਮੌਕੇ ਇਤਲਾਹਾਂ ਕਰਾਉਣੀਆਂ, ਜਿਵੇਂ ਕਾਨੂੰਗੋ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਪਰਚਾ ਕੱਟ ਕੇ ਦੇਵੇਗਾ ਜਿਹੜਾ ਚੌਕੀਦਾਰ ਨੂੰ ਇਤਲਾਹ ਕਰਾਏਗਾ, ਉਹ ਬਹੁਤ ਜ਼ਰੂਰੀ ਹੈ। ਚੌਕੀਦਾਰ ਧਿਰਾਂ ਦੀ ਇਤਲਾਹ ਕਰਾਏਗਾ ਪਟਵਾਰੀ ਹਲਕਾ ਨੂੰ, ਅਹ, ਕਾਨੂੰਗੋ ਸਾਹਿਬਾਨ ਜਿਹੜੇ ਚਿੱਠੀ ਕੱਢਣਗੇ, ਪਟਵਾਰੀ ਹਲਕਾ ਫਲਾਨਾ ਅਹ, ਅਹ, ਜਿਹੜਾ ਚੌਕੀਦਾਰ ਰਾਹੀਂ ਸੰਬੰਧਿਤ ਧਿਰਾਂ ਦੀ ਜਿਨ੍ਹਾਂ ਦੀ ਨਿਸ਼ਾਨਦੇਹੀ ਹੋਣੀ ਹੈ। ਔਰ ਜਿਹੜੀ ਤੁਸੀਂ ਦਰਖਾਸਤ ਲਿਖਣੀ ਹੈ, ਉਹ ਦਰਖਾਸਤ ਦੇ ਵਿੱਚ ਤੁਸੀਂ ਨੰਬਰ ਖਸਰਾ ਲਿਖਣੇ ਹੈ ਵੀ ਇਹਨਾਂ ਨੰਬਰ ਖਸਰਾ ਦੀ ਮੈਂ ਨਿਸ਼ਾਨਦੇਹੀ ਕਰਾਉਣੀ ਹੈ, ਇਹਦੇ ਨਾਲ ਆਹ ਆਹ ਵਿਅਕਤੀ ਮੇਰੇ ਆਸੇ-ਪਾਸੇ ਜਿਹੜੇ ਲੋਕ ਲੱਗਦੇ ਆ, ਮੈਨੂੰ ਐ ਨਹੀਂ ਪਤਾ ਲੱਗ ਰਿਹਾ ਕਿ ਮੇਰਾ ਰਕਬਾ ਕਿਹਦੇ ਵਿੱਚ ਰਲਿਆ ਹੈ।
ਇਸ ਗੱਲ ਦੀ ਮੈਨੂੰ ਨਹੀਂ ਪਤਾ ਲੱਗ ਰਿਹਾ, ਸੋ ਇਹਦੇ ਵਾਸਤੇ ਮੈਨੂੰ ਨਿਸ਼ਾਨਦੇਹੀ ਦੀ ਲੋੜ ਹੈ। ਸੋ ਉਹ ਨਿਸ਼ਾਨਦੇਹੀ ਜਦੋਂ ਅ, ਕਾਨੂੰਗੋ ਸਾਹਿਬ ਆਉਣਗੇ, ਸੋ ਉਹਦੇ ਨਾਲ ਜਿਹੜੀ ਉਹ ਕਾਨੂੰਗੋ ਸਾਹਿਬ ਨੇ ਜਿਹੜੀ ਕੱਟ ਕੇ ਦਿੱਤੀ ਹੋਏਗੀ ਚੌਕੀਦਾਰ ਨੂੰ ਇਤਲਾਹ ਕਰਨ ਵਾਲੀ, ਤੇ ਪੁਲਿਸ ਸਟੇਸ਼ਨ ਨੂੰ ਵੀ ਕੱਟੀ ਹੋਏਗੀ, ਤਾਂ ਜੋ ਕਿਸੇ ਅਣਸੁਖਾਵੀਂ ਅ, ਘਟਨਾ ਤੋਂ ਬਚਿਆ ਜਾ ਸਕੇ। ਅਸੀਂ ਪੁਲਿਸ ਨੂੰ ਵੀ ਇਤਲਾਹ ਕਰਦੇ ਹਾਂ ਤਾਂ ਜੋ ਵੀ ਉਸ ਨਿਸ਼ਾਨਦੇਹੀ ਵੇਲੇ ਕੋਈ ਝਗੜਾ ਨਾ ਹੋਵੇ। ਔਰ ਨੰਬਰ ਤਿੰਨ, ਜਿਹੜਾ ਮੌਕੇ ਤੇ ਹਾਜ਼ਰ ਹੋਣਗੇ ਨਿਸ਼ਾਨਦੇਹੀ ਕਰਨ ਵਾਲੇ ਵਿਅਕਤੀ ਸਾਰੇ, ਉਹਨਾਂ ਦੀ ਇੱਕ ਹਾਜ਼ਰੀ ਸ਼ੀਟ ਤਿਆਰ ਹੁੰਦੀ ਹੈ। ਉਹਦੇ ਤੇ ਜਿੰਨੇ ਬੰਦੇ ਉੱਥੇ ਹਾਜ਼ਰ ਆ ਮੌਕੇ ਤੇ, ਉਹ ਸਿਰਫ ਦਸਤਖਤ ਇਸ ਵਾਸਤੇ ਕਰਵਾਏ ਜਾਂਦੇ ਆ ਕਿ ਅਸੀਂ ਅੱਜ ਨਿਸ਼ਾਨਦੇਹੀ ਸ਼ੁਰੂ ਕਰਨ ਤੋਂ ਪਹਿਲਾਂ ਇੱਥੇ ਹਾਜ਼ਰ ਹਾਂ ਤੇ ਕਾਨੂੰਗੋ ਤੇ ਪਟਵਾਰੀ ਅਹ, ਜਿਹੜੇ ਸਾਹਿਬਾਨ ਨੇ ਇੱਥੇ ਪਹੁੰਚੇ ਆਪਣਾ ਰਿਕਾਰਡ ਲੈ ਕੇ। ਸੋ ਅੱਜ ਜਿਹੜੀ ਨਵੀਂ ਵਿਧੀ ਆ ਗਈ ਹੈ ਵਿਗਿਆਨ ਦੀ, D G P S, differential global positioning system, ਉਹਦੇ ਰਾਹੀਂ ਜਿਹੜੀ ਨਿਸ਼ਾਨਦੇਹੀ ਕੀਤੀ ਜਾਂਦੀ, ਉਹ ਸੈਟੇਲਾਈਟ ਨਾਲ ਜੁੜਿਆ ਹੁੰਦਾ। ਉਹ ਤੁਸੀਂ ਜਿਹੜੀ ਮਸ਼ੀਨ ਹੈ, ਉਹਦੀਆਂ ਡਿਵਾਈਸ ਹੁੰਦੀਆਂ, ਦੋ ਡਿਵਾਈਸ, ਇੱਕ ਉਹਦੀ ਅਹ, ਹੁੰਦਾ ਪ੍ਰਿਜ਼ਮ ਜਿਹੜਾ ਪੋਲ ਆ ਉਹਦੇ ਉੱਪਰ ਲੱਗੀ ਹੁੰਦੀ ਡਿਵਾਈਸ, ਇੱਕ ਡਿਵਾਈਸ ਜਿਹੜਾ ਅਸੀਂ ਪਹਿਲਾਂ ਪੁਆਇੰਟ ਫਿੱਟ ਕਰਦੇ ਹਾਂ, ਟਿੱਬੇ ਤੇ ਫਿੱਟ ਕਰ ਲਓ, ਕਿਸੇ ਉੱਚੀ ਜਗ੍ਹਾ ਤੇ ਫਿੱਟ ਕਰ ਲਓ, ਕਿਤੇ ਵੀ ਕਰ ਲਓ। ਉਹਨੂੰ ਕਰਨ ਤੋਂ ਬਾਅਦ ਅਸੀਂ ਉਹਦੇ ਨਾਲ ਉਹਦਾ ਅਟੈਚ ਕਰਕੇ ਉਹਨੂੰ ਦੋਨਾਂ ਡਿਵਾਈਸ ਨੂੰ, ਇੱਕ ਨਾਲ ਉਹਦੇ ਕੈਲਕੂਲੇਸ਼ਨ ਵਾਲਾ ਸਾਡੇ ਨਾਲ ਡਿਵਾਈਸ ਹੁੰਦੀ ਹੈ। ਸੋ ਅਸੀਂ ਜਿਹੜੇ ਪੱਕੇ ਪੱਥਰ, ਅਸੀਂ ਲੋਕਾਂ ਨੂੰ ਪੁੱਛਦੇ ਹਾਂ ਪੱਕੇ ਪੱਥਰ ਤੁਹਾਡੇ ਕਿੱਥੇ ਨੇ, ਤੇ ਲੋਕ ਸਾਨੂੰ ਪੱਕੇ ਪੱਥਰ ਵਿਖਾਉਂਦੇ ਨੇ। ਘੱਟੋ ਘੱਟ ਅਸੀਂ ਦੋ ਪੱਥਰ ਲੈਂਦੇ ਹਾਂ, ਤਿੰਨ ਮਿਲ ਜਾਣ ਤਾਂ ਉਸ ਤੋਂ ਵਧੀਆ ਗੱਲ ਹੈ। ਦੋ ਪੱਥਰਾਂ ਦਾ ਬਿਲਕੁਲ ਵਿਚਾਲਾ ਮਾਪ ਕੇ ਮਸ਼ੀਨ ਦੱਸਦੀ ਹੈ ਕਿ ਇਹ ਕਿੰਨੀ ਦੂਰੀ ਤੇ ਸਥਿਤ ਨੇ, ਕਿ ਜਿਹੜਾ ਮਾਲ ਰਿਕਾਰਡ ਦੇ ਵਿੱਚ ਅਕਸ ਸ਼ਜਰਾ ਪਟਵਾਰੀ ਦੇ ਲੱਠੇ ਦੇ ਵਿੱਚ ਵੀ ਜਿੰਨੀਆਂ ਕਰਮਾਂ ਲੱਗੀਆਂ, ਕੀ ਓਨੀਆਂ ਮੌਕੇ ਤੇ ਪੂਰੀਆਂ ਉਤਰਦੀਆਂ। ਜੇਕਰ ਉਹ ਪੂਰੀਆਂ ਉਤਰਦੀਆਂ, ਫਿਰ ਅਸੀਂ ਉਸ ਪੱਥਰ ਤੋਂ, ਪੱਕੇ ਪੱਥਰ ਤੋਂ ਨਿਸ਼ਾਨਦੇਹੀ ਜਿਹੜੀ ਹੈ ਸ਼ੁਰੂ ਕਰਦੇ ਹਾਂ, ਜਾਂ ਜੇ ਨਹੀਂ ਮਿਲਦਾ ਫਿਰ ਅਸੀਂ ਜਿਹੜੀ ਵੱਟ ਹੈ, ਕੋਈ ਤਿੰਨਾਂ ਕਿਸਾਨਾਂ ਦੀ ਸਾਂਝੀ ਹੈ, ਕੋਈ ਚਾਰਾਂ ਘਰਾਂ ਦੀ ਸਾਂਝੀ ਹੈ, ਜਿੱਥੇ ਉਹ ਸਹਿਮਤ ਹੁੰਦੇ ਲੋਕ ਵੀ ਇਹ ਵੱਟ ਬਹੁਤ ਪੁਰਾਣੀ ਹੈ, ਫਿਰ ਉਹਨਾਂ ਵੱਟਾਂ ਤੋਂ ਅਸੀਂ ਵੱਖ-ਵੱਖ ਜਿਹੜੇ ਮੌਕੇ ਹੈ, ਜਿਹਦੇ ਪਹੀਆਂ ਦੇ ਮੌਕੇ ਉੱਪਰ ਜੇ ਲਓ ਇੱਕ ਪਹੀ ਇੱਥੇ ਲੱਗੀ ਹੈ, ਇੱਕ ਹੋਰ ਦਸ ਕਿੱਲੇ ਅੱਗੇ ਲੱਗੀ ਹੈ, ਇੱਕ ਦੂਸਰੇ ਪਾਸੇ ਲੱਗੀ, ਅਸੀਂ ਫਿਰ ਉਹਨਾਂ ਪਹੀਆਂ ਦਾ ਵਿੱਚ ਵਿਚਲਾ ਏਰੀਆ ਮਿਲ ਕੇ ਇਹ ਗੱਲ ਯਕੀਨੀ ਬਣਾਉਣੇ ਆ ਕਿ ਮੌਕੇ ਜਿਹੜੇ ਸਹੀ ਵੱਟਾਂ ਜਿਹੜੀਆਂ ਖੜੀਆਂ, ਫਿਰ ਉਹਨਾਂ ਵੱਟਾਂ ਤੋਂ ਜਿਹੜੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ। ਸੋ ਜਰੀਬ ਨਾਲ ਵੀ ਨਿਸ਼ਾਨਦੇਹੀ ਹੁੰਦੀ ਹੈ ਔਰ ਇੱਕ ਜਰੀਬ ਐਪ ਵੀ ਹੈ ਜਿਹਦੇ ਵਿੱਚ ਤੁਸੀਂ ਅ, ਜਾ ਕੇ ਜਰੀਬ ਐਪ ਤੇ ਕੱਢ ਸਕਦੇ ਹੋ ਤੇ ਉਹਦੇ ਨਾਲ ਤੁਸੀਂ ਮਿਣ ਵੀ ਸਕਦੇ ਹੋ। ਜਰੀਬ ਐਪ ਨੂੰ ਔਨ ਕਰਕੇ ਉਹ ਅ, ਉਹਨੂੰ ਅ, ਉਹਦੇ ਤੇ ਆਟੋ ਵਾਕ, ਇੱਕ ਆਟੋ ਵਾਕ ਆਉਂਦਾ, ਇੱਕ ਬਾਈ ਮਾਰਕਿੰਗ ਆਉਂਦਾ। ਬਾਈ ਮਾਰਕਿੰਗ ਦਾ ਮਤਲਬ ਤੁਸੀਂ ਸੈਟੇਲਾਈਟ ਤੇ ਆਪਣੇ ਘਰਾਂ ਦੀਆਂ ਛੱਤਾਂ ਕੱਢ ਕੇ ਉਹਨਾਂ ਦੇ ਉੱਤੇ ਆਪਦੇ ਘਰ ਦੀਆਂ ਗੁੱਠਾਂ ਤੇ, ਨੁੱਕਰਾਂ ਤੇ ਬਿਲਕੁਲ ਉਹ ਪੁਆਇੰਟ ਨੂੰ ਮਾਰਕ ਕਰਨਾ, ਦੂਸਰੀ ਗੁੱਠ ਤੇ ਕਰਨਾ, ਤੀਸਰੀ ਗੁੱਠ ਤੇ ਕਰਨਾ, ਚੌਥੀ ਤੇ, ਪੰਜਵੀਂ ਤੇ, ਜੇ ਚਾਰ ਗੁੱਠਾ ਚਾਰਾਂ ਤੇ, ਜੇ ਪੰਜ ਆ ਤਾਂ ਪੰਜਾਂ ਤੇ, ਛੇ ਤਾਂ ਛੇਆਂ ਤੇ। ਉਹ ਤੁਹਾਨੂੰ ਬਲੂ ਰੰਗ ਦਾ ਉੱਤੇ ਹੋ ਜਾਏਗਾ ਉਹਦਾ, ਉਹ ਤੁਹਾਨੂੰ ਮੋਬਾਈਲ ਦੇ ਵਿੱਚ, ਤੇ ਉਹ ਆਟੋਮੈਟਿਕ ਉਹ ਆਪਣਾ ਰਕਬਾ ਕੱਢੇਗਾ। ਥੱਲੇ ਇੱਕ ਯੂਨਿਟ ਦਾ ਨਿਸ਼ਾਨ ਹੋਏਗਾ, ਯੂਨਿਟ ਦੇ ਨਿਸ਼ਾਨ ਨੂੰ ਨੱਪਣਾ ਤੇ ਉੱਥੇ ਉਹ ਡਿਸਟੈਂਸ ਵੀ ਵਿਖਾਏਗਾ, ਉਹਦਾ ਏਰੀਆ ਵੀ ਵਿਖਾਏਗਾ। ਔਰ ਉਹ ਏਰੀਆ, ਉਹਦੀ ਖਾਸੀਅਤ ਇਹ ਵੀ ਮਰਲਿਆਂ 'ਚ ਵੀ ਕਨਾਲਾਂ 'ਚ ਵੀ, ਮੀਟਰ 'ਚ ਵੀ, ਸਕੁਏਅਰ ਕਿਲੋਮੀਟਰ 'ਚ ਵੀ, ਔਰ ਉਹ ਪੂਰਾ ਵਿਖਾਏਗਾ, ਏਰੀਆ ਵੀ ਵਿਖਾਏਗਾ ਔਰ ਡਿਸਟੈਂਸ ਵੀ ਵਿਖਾਏਗਾ। ਸੋ ਉਹ ਆਟੋ ਵਾਕ ਵਾਲਾ, ਕਿਸੇ ਨੇ ਝੋਨਾ ਲਾਉਣ ਵਾਲੇ ਕਿਸਾਨ ਮਜ਼ਦੂਰ ਨੇ ਜੇ ਏਰੀਆ ਮਿਣਨਾ, ਫਰਜ਼ ਕਰੋ ਉਹਨੂੰ ਅਗਲਾ ਕਹਿੰਦਾ ਵੀ ਸਾਡਾ ਏਰੀਆ ਘੱਟ ਹੈ, ਲਾਇਆ ਉਹਨਾਂ ਨੇ ਵੱਧ ਹੈ, ਤਾਂ ਉਹ ਵੀ ਆਪਣਾ ਮੋਬਾਈਲ ਜਿਹੜਾ ਵੱਟ ਦੇ ਉੱਤੋਂ ਦੀ ਲਿਜਾ ਲਿਜਾ ਕੇ ਜਿੰਨਾ ਉਹਨਾਂ ਨੇ ਝੋਨਾ ਲਾਇਆ ਤਾਂ ਉਹ ਉਹ ਝੋਨਾ ਮਿਣ ਕੇ ਜਿਹੜਾ ਸਾਰਾ ਉਹ ਏਰੀਆ ਕੱਢ ਸਕਦੇ, ਉਹ ਐਪ ਏਰੀਆ ਕੱਢ ਦੂਗੀ ਵੀ ਇੰਨੇ ਕਨਾਲ ਇੰਨੇ ਮਰਲੇ 'ਚ ਲੱਗਾ। ਜੇਕਰ ਕਿਸੇ ਨੇ ਕਿਸਾਨ ਨੇ ਕੰਬਾਈਨ ਨਾਲ ਕਿਸੇ ਦੀ ਕਣਕ ਝੋਨਾ ਵੱਢਿਆ, ਉਹਦੀ ਕਟਾਈ ਕੀਤੀ ਹੈ, ਤਾਂ ਉਹ ਵੀ ਮੋਬਾਈਲ ਲੈ ਕੇ ਉਹ ਉਹਦੀ ਮਿਣਤੀ ਕਰ ਸਕਦਾ। ਉਹ ਕੰਨੀ ਕੰਨੀ ਤੇ ਜਾ ਕੇ ਉਹਦੇ ਤੇ ਸਟਾਰਟ ਬਟਨ ਆਏਗਾ ਪਹਿਲਾਂ ਜਿਹੜਾ ਸੱਜੇ ਪਾਸੇ, ਤੇ ਜਦੋਂ ਤੁਸੀਂ ਚੱਲਣਾ ਸਟਾਰਟ ਬਟਨ ਨੂੰ ਕਰਕੇ ਤੇ ਸਾਰੇ ਭਾਵੇਂ ਪੰਜ ਗੁੱਠਾ, ਭਾਵੇਂ ਦਸ ਗੁੱਠਾ, ਚਾਰ ਗੁੱਠਾ, ਵਿੰਗਾ ਟੇਢਾ, ਆ ਜਿਹੜੇ ਪੁਆਇੰਟ ਤੋਂ ਤੁਸੀਂ ਚੱਲੇ ਆ ਉਸ ਪੁਆਇੰਟ ਤੇ ਆ ਕੇ ਸਟਾਪ ਕਰ ਦੇਣਾ। ਜਿਹੜਾ ਬਟਨ ਸਟਾਰਟ ਵਾਲਾ ਉੱਥੋਂ ਹੀ ਸਟਾਪ ਹੋਣਾ। ਸਟਾਪ ਹੋਣ ਤੋਂ ਤੁਰੰਤ ਬਾਅਦ ਉਹ ਜਿਹੜਾ ਤੁਹਾਨੂੰ ਏਰੀਆ ਵਿਖਾਏਗਾ ਤੇ ਯੂਨਿਟ ਵਾਲਾ ਬਟਨ ਨੱਪ ਕੇ ਤੁਹਾਡੇ ਕੋਲੇ ਏਰੀਆ ਵੀ ਡਿਸਟੈਂਸ ਵੀ ਆਏਗਾ। ਸੋ ਬਹੁਤ ਵਧੀਆ ਐਪ ਹੈ, ਇਹਦੇ ਨਾਲ ਤੁਸੀਂ ਮਤਲਬ ਇਹ ਕਰ ਸਕਦੇ ਆ। ਸੋ ਮੈਂ ਇੱਕ ਇਹ ਵੀ ਜਿਹੜੀ ਬੇਨਤੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਔਰ ਲੋਕਾਂ ਨੂੰ ਵੀ ਕਿ ਜਿੱਥੇ ਪੱਕੇ ਪੱਥਰ ਲੱਗੇ ਆ, ਪੱਕੇ ਪੱਥਰ ਜਿੱਥੇ ਅਸੀਂ ਲੱਭਦੇ ਹਾਂ, ਮੈਂ ਆਪਣੇ ਹਲਕੇ 'ਚ ਇਹ ਚੀਜ਼ਾਂ ਨੂੰ ਲਾਗੂ ਕੀਤਾ ਸੀ ਔਰ ਵੀ ਜਿੱਥੇ ਕੋਈ ਪੱਕਾ ਪੱਥਰ ਮਿਲਦਾ ਉੱਥੇ ਮੋਬਾਈਲ ਦੇ ਨਾਲ ਲੌਂਗੀਟਿਊਡ ਤੇ ਲੈਟੀਟਿਊਡ, ਜਿਵੇਂ ਆਪਣੇ ਪੰਜਾਬ ਦਾ ਚੁਹੱਤਰ ਪੁਆਇੰਟ ਛੱਤੀ ਕੁਛ ਹੈ ਔਰ ਤੀਹ ਪੁਆਇੰਟ ਕੁਛ ਵੀਹ ਆਉਂਦਾ, ਮੋਸਟਲੀ ਪੰਜਾਬ ਦੇ ਏਰੀਏ 'ਚ ਇਹ ਡਿਜ਼ਰਵ ਕਰਦਾ। ਸੋ ਜਿਹੜਾ ਪੱਕਾ ਪੱਥਰ ਲੱਗਾ ਉੱਥੇ ਆਪਣੇ ਮੋਬਾਈਲ ਨੂੰ ਔਨ ਕਰਕੇ ਉਹ ਲੌਂਗੀਟਿਊਡ ਤੇ ਲੈਟੀਟਿਊਡ ਨੋਟ ਕਰਕੇ ਜਮ੍ਹਾਂਬੰਦੀ ਦੇ ਪਹਿਲੇ ਪੰਨੇ ਤੇ ਲਿਖ ਦਿੱਤਾ ਜਾਵੇ ਵੀ ਇੰਨੇ ਨੰਬਰ ਖਸਰਾ, ਇੰਨੇ ਮਸਤੀਲ ਦੇ ਇੰਨੇ ਨੰਬਰ ਖਸਰਾ, ਤੇ ਜਿਹੜਾ ਐਸ ਗੁੱਠ ਤੇ ਚੜ੍ਹਦੇ ਲਹਿੰਦੇ ਦੱਖਣ ਪਹਾੜ ਜਿਹੜੀ ਗੁੱਠ ਤੇ ਪੱਥਰ ਲੱਗਾ ਉਸ ਪੱਥਰ ਤੇ ਜਿਹੜਾ ਲੌਂਗੀਟਿਊਡ ਲੈਟੀਟਿਊਡ ਇੰਨਾ, ਤਾਂ ਜੋ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਿਅਕਤੀ, ਸ਼ਰਾਰਤੀ ਵਿਅਕਤੀ ਉਸ ਪੱਥਰ ਨੂੰ ਜੇ ਪੱਟ ਵੀ ਦੇਵੇ ਤਾਂ ਤੁਹਾਡਾ ਜਿਹੜਾ ਲੌਂਗੀਟਿਊਡ ਤੇ ਲੈਟੀਟਿਊਡ ਪੂਰੀ ਦੁਨੀਆ ਤੇ ਉਹਨੂੰ ਕੋਈ ਬਦਲ ਨਹੀਂ ਸਕਦਾ। ਸੋ ਆਉਣ ਵਾਲੇ ਸਮੇਂ 'ਚ ਸਾਰੇ ਪੱਥਰ ਲੌਂਗੀਟਿਊਡ ਤੇ ਲੈਟੀਟਿਊਡ ਨਾਲ ਸੁਰੱਖਿਅਤ ਹੋ ਸਕਦੇ ਆ, ਤਾਂ ਜੋ ਕਿਸਾਨਾਂ ਨੂੰ ਜਿਹੜਾ ਨਿਸ਼ਾਨਦੇਹੀ ਤੇ ਜਿਵੇਂ ਜਿਹੜੇ ਬਹੁਤ ਸਾਰੀਆਂ ਉਲਝਣਾਂ ਇਹਨਾਂ ਤੋਂ ਬਚਾਇਆ ਜਾ ਸਕੇ। ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ, ਕਿਸਾਨ ਯੂਨੀਅਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ, ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ, ਸੌ ਸੌ ਫੁੱਟ ਦੇ ਫੀਤੇ ਤੁਹਾਡੇ ਕੋਲੇ ਪਏ ਆ, ਪਟਵਾਰੀ ਸਾਹਿਬ ਕੋਲੇ ਨਕਸ਼ਾ ਪਿਆ, ਉਹਦੀ ਫੋਟੋ ਸਟੇਟ ਕਰਾ ਲਓ ਜਾਂ ਪਟਵਾਰੀ ਸਾਹਿਬ ਤੋਂ ਨਾਲ ਲੈ ਕੇ ਉਹਨਾਂ ਦਾ ਵਿਅਕਤੀ ਜਾਂ ਪਟਵਾਰੀ ਸਾਹਿਬ ਆਪ ਉਹਨਾਂ ਨੂੰ ਬੇਨਤੀ ਕਰਕੇ ਉਹ ਨਕਸ਼ਾ ਲੈ ਕੇ ਆ ਜਾਣਗੇ। ਉਹ ਨਕਸ਼ੇ ਤੋਂ ਸਾਰੀਆਂ ਕਰਮਾਂ ਜੋੜ ਕੇ ਤੇ ਸੌ ਫੁੱਟ ਦੇ ਫੀਤੇ ਨਾਲ ਆਪ ਹੀ ਮਾਰ ਲਓ, ਜਿੰਨਾ ਆਉਂਦਾ ਓਨਾ ਛੱਡ ਦਿਓ। ਵੇਖ, ਜੇ ਆਪਾਂ ਕਹਿੰਦੇ ਹਾਂ ਆਪਾਂ ਸੱਚੇ ਇਨਸਾਨ ਹੈ, ਆਪਾਂ ਨੂੰ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ ਔਰ ਆਪਾਂ ਨੂੰ ਇਹ ਸਾਬਤ ਕਰਨਾ ਚਾਹੀਦਾ ਕਿ ਮੈਂ ਕਿਸੇ ਦੀ ਜ਼ਮੀਨ ਨਹੀਂ ਰੋਕਦਾ, ਮੈਂ ਕਿਸੇ ਦੀ ਦੋ ਮਰਲੇ ਨਹੀਂ ਰੋਕਦਾ, ਔਰ ਆਪਾਂ ਨੂੰ ਸਿੱਧ ਕਰਨਾ ਚਾਹੀਦਾ। ਜਿਵੇਂ ਪੰਜਾਬੀਆਂ ਨੂੰ ਕਹਿੰਦੇ ਵੀ ਇਹ ਬਹੁਤ ਬਹਾਦਰ ਹੈ, ਪਰ ਮੈਂ ਆਪਣੇ ਵੱਲੋਂ ਆਪਣੀ ਸਰਵਿਸ ਦੌਰਾਨ ਇਹ ਵੇਖਿਆ ਕਿ ਥੋੜ੍ਹੇ ਕਿਸਾਨ ਜਿਹੜੇ ਜਿਹਦੇ 'ਚ ਹਜ਼ਾਰਾਂ ਚੋਂ ਇੱਕ ਅੱਧੇ ਕਿਸਾਨ ਨੇ ਆਪਣੇ ਆਪ ਫੀਤੇ ਨਾਲ ਮਿਣ ਕੇ ਜਿਹੜੀ ਜ਼ਮੀਨ ਛੱਡੀ ਹੈ, ਮੈਂ ਉਹਨਾਂ ਨੂੰ ਆਪਣਾ ਸਲਾਮ ਪੇਸ਼ ਕਰਦਾ, ਜਿਨ੍ਹਾਂ ਨੇ ਬਿਨਾਂ ਕਿਸੇ ਸਿਸਟਮ ਤੋਂ, ਬਿਨਾਂ ਕਿਸੇ ਦੇ ਜ਼ੋਰ ਲਵਾਏ ਤੋਂ, ਸਿਰਫ ਤੇ ਸਿਰਫ ਆਪਣੀ ਦਿਆਨਤਦਾਰੀ ਨਾਲ ਪਟਵਾਰੀ ਸਾਹਿਬ ਦਾ ਨਕਸ਼ਾ ਵੇਖ ਕੇ ਆਪਣਾ ਰਕਬਾ ਉਹਨਾਂ ਰੱਖ ਲਿਆ ਤੇ ਦੂਜੇ ਦੀ ਵੱਟ ਪਾਤੀ। ਔਰ ਇਹ ਪ੍ਰੈਕਟੀਕਲ ਮੈਂ ਆਪਣੀ ਜ਼ਿੰਦਗੀ 'ਚ ਵੇਖਿਆ, ਸਾਡੇ ਨਾਲ ਵੀ, ਸਾਡੇ ਗੁਆਂਢੀਆਂ ਨਾਲ ਸਾਡਾ ਪ੍ਰੈਕਟੀਕਲ ਐਵੇਂ ਹੋਇਆ, ਅਸੀਂ ਕੋਈ ਬੁਲਾਏ ਨਹੀਂ, ਅਸੀਂ ਆਪ ਹੀ ਮਿੰਨਤੀ ਕਰਕੇ ਤੇ ਉਹਨਾਂ ਨੇ ਸਹਿਮਤੀ ਨਾਲ ਹੀ ਅਸੀਂ ਤਿੰਨਾਂ ਘਰਾਂ ਨੇ ਆਪਦਾ ਕੀਤਾ। ਹੋਰ ਵੀ ਜਿਹੜੇ ਮੈਂ ਸਰਵਿਸ ਦੌਰਾਨ ਜਿਹੜੇ ਕਿਸਾਨ ਆਏ ਆ, ਸੋ ਇਹ ਤੁਸੀਂ ਪੈਸੇ ਬਚਾ ਸਕਦੇ ਆ। ਔਰ ਸਭ ਤੋਂ ਵੱਡੀ ਗੱਲ ਹੈ, ਜਦੋਂ ਤੁਸੀਂ ਕਿਸੇ ਦਾ ਹੱਕ ਨਹੀਂ ਮਾਰਦੇ, ਤੁਸੀਂ ਖੁਸ਼ ਰਹਿੰਦੇ ਆ। ਤੋ ਸ- ਸਾਰੇ ਡਿਪਾਰਟਮੈਂਟ ਜਿਹੜੇ ਆ, ਜਿੰਨੇ ਮਹਿਕਮੇ ਬਣੇ, ਉਹ ਇਸ ਗੱਲ ਵਾਸਤੇ ਬਣੇ ਆ, ਮਨੁੱਖ ਨੂੰ ਸੌਖਾ ਕੀਤਾ ਜਾ ਸਕੇ। ਸਾਡੀ ਵੀ ਇੱਕ ਇਹ ਕੋਸ਼ਿਸ਼ ਹੈ। ਤੋ ਸੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇੱਕ ਵੱਖਰੇ ਵਿਸ਼ੇ ਤੇ ਇਹ ਵੀਡੀਓ ਪਾਵਾਂਗੇ। ਸੋ ਤੁਸੀਂ ਆਪਣੇ ਕਮੈਂਟਸ ਰਾਹੀਂ ਚੈਨਲ ਨੂੰ ਅ, ਜ਼ਰੂਰ ਸਬਸਕ੍ਰਾਈਬ ਕਰਿਓ ਔਰ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਔਰ ਲਾਈਕ ਕਰਿਓ, ਤਾਂ ਜੋ ਜਿਹੜਾ ਲੋਕਾਂ ਦੇ ਵਿੱਚ ਇਹ ਜਾਣਕਾਰੀ ਪੁੱਜਦੀ ਹੋ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਸਲਾਮ ਤੁਹਾਨੂੰ।